ਸਤਿ ਸ਼੍ਰੀ ਅਕਾਲ। ਲੋਕਤੰਤਰ ਦੇ ਭੋਲੇ ਲੋਕੋ, ਨੌਕਰੀ, ਸਮਾਰਟਫੋਨ ਸਭ ਮਿਲੇਗਾ, ਪਾਰਟੀ ਦੇ ਹੱਕ 'ਚ ਵੋਟ ਤਾਂ ਠੋਕੋ। ਆ ਗਏ ਹੋਣੇ ਆ ਤੁਹਾਡੇ ਘਰ ਵਾਅਦੇ, ਪਹੁੰਚ ਗਏ ਹੋਣੇ ਆ ਨਗਦ ਭਰ ਭਰ ਲਫਾਫੇ, ਆ ਗਈ ਹੋਣੀ ਆ ਤੁਹਾਡੇ ਤੇ ਦਇਆ। ਦੱਸ ਨਹੀਂ ਸਕਦਾ, ਇਹ ਸਭ ਬਸ ਕੁਝ ਦਿਨਾਂ ਲਈ ਕਰ ਰਿਹਾ। ਮਿਟ ਜਾਏਗਾ ਭ੍ਰਿਸ਼ਟਾਚਾਰ ਦਾ ਕਲੰਕ, ਆਪਣੇ ਨਿਸ਼ਾਨ ਤੇ ਗਿਣਤੀ ਲਵਾਉਣ ਦਾ ਨਵਾਂ ਢੰਗ। ਨਹੀਂ ਸ਼ਹੀਦ ਹੋਣਗੇ ਹੁਣ ਮਾਵਾਂ ਦੇ ਪੁੱਤ, ਭਾਰਤ ਬਣੇਗਾ ਸਭ ਤੋਂ ਸੁਰੱਖਿਅਤ ਮੁਲਕ। ਸੱਚੀ ਅਸੀਂ ਤੁਹਾਡੇ ਹਾਂ, ਤੁਹਾਡੇ ਹੀ ਰਵਾਂਗੇ, ਤੁਹਾਡੀ ਮੁਸੀਬਤ 'ਚ ਹਰ ਪਲ ਖੜਾਂਗੇ। ਇਹੀ ਸਭ ਸੁਣਦੇ ਪੜ੍ਹਦੇ ਆ ਰਹੇ ਹੋ ਨਾ ਅੱਜਕੱਲ੍ਹ? ਕੋਈ ਨਾ, ਸੀਜ਼ਨ ਹੈ, ਉਹ ਗਾਹਕ ਲੱਭਦੇ ਨੇ ਘਰ ਘਰ। ਉਹ ਗਿੱਠ ਗਿੱਠ ਲੰਬੀਆਂ ਸਿਫਤਾਂ ਕਰਨਗੇ, ਇੱਕ ਦੂਜੇ ਤੇ ਚਿੱਕੜ ਵੀ ਮਲਣਗੇ। ਉਹ ਗਿੱਠ ਗਿੱਠ ਲੰਬੀਆਂ ਸਿਫਤਾਂ ਕਰਨਗੇ, ਇੱਕ ਦੂਜੇ ਤੇ ਚਿੱਕੜ ਵੀ ਮਲਣਗੇ। ਇੰਜ ਲੱਗੇਗਾ ਬਸ ਇਹੀ ਸਾਡੇ ਨੇ, ਰਾਜਨੀਤੀ ਪੜ੍ਹਨ ਦੇ ਹੀ ਤਾਂ ਫਾਇਦੇ ਨੇ। ਕਿੰਨੇ ਚਿਰ ਤੋਂ ਲੱਗੇ ਹੋਏ ਹੋ, ਕਿਉਂ ਹਰ ਵਾਰ ਝੂਠ ਜਰਦੇ ਰਹੇ ਹੋ? ਕਿੰਨੇ ਚਿਰ ਤੋਂ ਲੱਗੇ ਹੋਏ ਹੋ, ਕਿਉਂ ਹਰ ਵਾਰ ਝੂਠ ਜਰਦੇ ਰਹੇ ਹੋ? ਕਿਉਂ ਸੁਣਦੇ ਹੋ ਟੀਵੀ ਤੇ ਦੋਸਤਾਂ ਦੀ, ਕਿਉਂ ਨਹੀਂ ਝਾਤ ਮਾਰਦੇ ਇਤਿਹਾਸ ਬਾਦਸ਼ਾਹ ਦੀ? ਕਿਉਂ ਆਪਣੀ ਕੀਮਤੀ Vote ਜ਼ਾਇਆ ਕਰਦੇ ਹੋ? ਕਿਉਂ ਆਪਣੇ ਹੀ ਪੈਰਾਂ ਨਾਲ ਹਨੇਰਿਆਂ 'ਚ ਵੜਦੇ ਹੋ? ਕਿਉਂ ਆਪਣੀ ਤਾਕਤ ਨੂੰ ਭੁੱਲੀ ਜਾਂਦੇ ਹੋ? ਮੇਰੇ ਨਾਲ ਹੀ ਦੇਸ਼ ਬਦਲੇਗਾ, ਇਹ ਸੋਚ ਵੀ ਕਿਉਂ ਲਿਆਂਦੇ ਹੋ? ਭਗਤ ਸਿੰਘ ਵਰਗੇ ਫਾਹੇ ਚੜ੍ਹ ਗਏ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੇ ਚਾਅ ਕੁਰਬਾਨ ਕਰ ਗਏ। ਕਿਉਂ ਮੁੜ ਕੇ ਉਹ ਸਮਾਂ ਲਿਆ ਰਹੇ ਹੋ? ਕਿਉਂ ਆਜ਼ਾਦ ਹੋ ਕੇ ਵੀ ਖੁਦ ਨੂੰ ਗੁਲਾਮ ਬਣਾ ਰਹੇ ਹੋ? ਇਸ ਵਾਰ ਵੀ ਉਹੀ ਕਰੋਗੇ, ਫਿਰ ਪੰਜ ਸਾਲਾਂ ਲਈ ਹੱਥਾਂ ਤੇ ਹੱਥ ਧਰੋਗੇ। ਇਸ ਵਾਰ ਵੀ ਚੋਣਾਂ ਵਾਲੇ ਦਿਨ ਛੁੱਟੀ ਮਨਾਓਗੇ, ਦੇਸ਼ ਦੀ ਲਗਾਮ ਚੋਰਾਂ ਹੱਥ ਫੜਾਓਗੇ। ਇਹੀ ਹੁੰਦਾ, ਇਹੀ ਹੁੰਦਾ ਆ ਰਿਹਾ ਹੈ, ਇਹੀ ਹੋਣਾ, ਇਹੀ ਹੁੰਦਾ ਆ ਰਿਹਾ ਹੈ। ਮੇਰੇ ਨਾਲ ਹੀ ਦੇਸ਼ ਬਦਲੇਗਾ। ਇਹੀ ਹੁੰਦਾ, ਇਹੀ ਹੁੰਦਾ ਆ ਰਿਹਾ ਹੈ। ਅਸੀਂ ਤੇ ਕੈਨੇਡਾ ਜਾਣਾ, ਸਾਨੂੰ ਕਿਹੜਾ ਫਾਹ ਪਿਆ। ਨਾ ਨਾ ਨਾ, ਹੁਣ ਸੁੱਤੀ ਜ਼ਮੀਰ ਨਾ ਜਗਾਇਓ। ਨਾ ਨਾ, ਹੁਣ ਸੁੱਤੀ ਜ਼ਮੀਰ ਨਾ ਜਗਾਇਓ। ਹਾਂ, ਜੇ ਦੇਸ਼ ਬਦਲਣਾ, ਜੇ ਆਪਣਾ ਭਵਿੱਖ ਬਦਲਣਾ, ਜੇ ਦੇਸ਼ ਨੂੰ ਸੁਰੱਖਿਅਤ ਬਣਾਉਣਾ ਹੈ, ਤਾਂ ਇਸ ਵਾਰ ਘੱਟੋ ਘੱਟ Vote ਸੋਚ ਸਮਝ ਕੇ ਪਾਇਓ। ਇਸ ਵਾਰ Vote ਘੱਟੋ ਘੱਟ ਸੋਚ ਸਮਝ ਕੇ ਪਾਇਓ। ਧੰਨਵਾਦ।